ਜ ਮੈਂ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਕਿਉਂਕਿ ਜਿਸ ਪ੍ਰਕਾਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੁਰਾ ਨੇ ਮੁੱਖ ਮੰਤਰੀ ਪੰਜਾਬ ਬਣੇ ਸੁਬਾ ਸੁਬਾ ਐਤਵਾਰ ਵਾਲੇ ਦਿਨ ਤਿਆਰ ਹੋ ਕੇ ਪੱਗ ਪੋਗ ਬੰਨ ਕੇ ਔਰ ਪ੍ਰਤਾਪ ਸਿੰਘ ਬਾਜਬਾ ਦੇ ਇੰਟਰਵਿਊ ਤੇ ਟਿੱਪਾ ਟਿੱਪਣੀ ਕੀਤੀ ਤੇ ਨਾਲ ਹੀ ਇਹ ਕਹਿ ਦਿੱਤਾ ਕਿ ਇਹਨਾਂ ਦੇ ਸਬੰਧ ਪਾਕਿਸਤਾਨ ਨਾਲ ਹੋਣਗੇ ਤਾਂ ਜੋ ਇਹਨਾਂ ਨੇ ਜਿਹੜੀ ਉਹ ਇੰਟਰਵਿਊ ਦੇ ਵਿੱਚ ਕਿਹਾ ਉਹਰੇ ਬਾਰੇ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ ਨਾਤਾ ਪੁੱਛਗਿਛ ਕੀਤੀ ਨਾ ਇਨਕੁਆਰੀ ਕੀਤੀ ਕਾਰਵਾਈ ਕਰਨ ਦੇ ਕਾਰਵਾਈ ਕਰੂੰਗਾ ਕਿਉਂਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਭਾਲ ਰਹੇ ਕਈ ਸਾਲਾਂ ਤੋਂ ਵੀ ਕਿਸ ਪ੍ਰਕਾਰ ਮੈਂ ਕਾਰਵਾਈ ਕਰਾਂ ਪ੍ਰਤਾਪ ਸਿੰਘ ਬਾਜਵਾ ਤੇ ਅੱਜ ਉਹਨਾਂ ਨੂੰ ਲੱਗਿਆ ਕਿ ਆਹ ਮੌਕਾ ਹੈ ਮੈਂ ਇਹ ਗੋਲਮੋਲ ਕਰਕੇ ਕੰਮ ਆਪਣਾ ਨਿਬੇੜ ਦਿਆ ਪਰ ਇਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਦੇ ਕਹਿਣ ਨਾਲ ਵੀ ਪਾਕਿਸਤਾਨ ਨਾਲ ਸੰਬੰਧ ਹੈ ਪ੍ਰਤਾਪ ਸਿੰਘ ਬਾਜਵਾ ਦੇ ਜਾਂ ਪ੍ਰਤਾਪ ਸਿੰਘ ਬਾਜਵਾ ਤੋਂ ਅਸੀਂ ਪੁੱਛਗਿੱਛ ਕਰਾਂਗੇ ਦੁਨੀਆ ਇਹ ਗੱਲ ਜਾਣਦੀ ਹੈ ਪੰਜਾਬ ਦੇ ਲੋਕ ਜਾਣਦੇ ਆ ਕੀ ਪ੍ਰਤਾਪ ਸਿੰਘ ਬਾਜਵਾ ਦੀ 68 ਸਾਲ ਦੀ ਉਮਰ ਹੈ। ਔਰ ਕਈ ਦਹਾਕੀਆਂ ਤੋਂ ਉਹਨਾਂ ਦੇ ਪਰਿਵਾਰ ਦਾ ਰਾਜਨੀਤੀ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ। ਇੱਥੋਂ ਤੱਕ ਕੀ ਕੀ ਪ੍ਰਤਾਪ ਸਿੰਘ ਬਾਜਵਾ ਤੇ ਖੁਦ ਬੰਬ ਬਲਾਸਟ ਹੋਇਆ ਤੇ ਉਹਨਾਂ ਦੇ ਪਿਤਾ ਜੀ ਦਾ ਅਸੈਸੀਨੇਸ਼ਨ ਹੋਇਆ। ਫੇਰੇ ਇਹ ਗੱਲ ਕਹਿ ਦੇਣੀ ਕਿ ਪਾਕਿਸਤਾਨ ਨਾਲ ਸੰਬੰਧ ਹੈ। ਮੈਂ ਸਮਝਦਾ ਹਾਂ ਕਿ ਇਹ ਮੁੱਖ ਮੰਤਰੀ ਸਾਹਿਬ ਦੀ ਜਲਦਬਾਜੀ ਤੇ ਐਵੇਂ ਜਿਸ ਪ੍ਰਕਾਰ ਉਹ ਪਹਿਲਾਂ ਰੋਜ਼ ਬਿਆਨ ਦਿੰਦੇ ਉਸੇ ਤਰ੍ਹਾਂ ਦਾ ਇਹ ਬਿਆਨ ਹੈ ਫਿਰ ਪੁਲਿਸ ਚਲੀ ਜਾਂਦੀ ਹੈ ਪੁੱਛਗਿੱਛ ਕਰਦੀ ਹੈ ਪਰ ਪ੍ਰਤਾਪ ਸਿੰਘ ਬਾਜਵਾ ਉਹਨੂੰ ਪੂਰਾ ਸਹਿਯੋਗ ਦਿੰਦੇ ਆ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕੀ ਹੈ ਉਹਨਾਂ ਨੇ ਕਿਹਾ ਕਿ ਭਾਈ ਮੈਨੂੰ ਇਤਲਾ ਮਿਲੀ ਹੈ ਕੀ ਪੰਜਾਬ ਦੇ ਵਿੱਚ ਇੰਨੇ ਹੈਂਡ ਗ੍ਰੇਨੇਡ ਤਾਂ ਡਿੱਗ ਚੁੱਕੇ ਐ ਤੇ ਇੰਨੇ ਆਏ ਹੋਏ ਐ ਹੋਰ ਡਿੱਗਣ ਦੀ ਤਿਆਰੀ ਹੈ ਕਿਰਪਾ ਕਰਕੇ ਮੈਂ ਸੂਚਿਤ ਕਰਨਾ ਚਾਹੁੰਨਾ ਪਾ ਸਰਕਾਰ ਨੂੰ ਕਿ ਇਹਰੇ ਵੱਲ ਤਵਜੋ ਦੇਵੇ ਇਹ ਨਾ ਹੋਵੇ ਕਿ ਸਾਡਾ ਨੁਕਸਾਨ ਵਧੇਰੇ ਹੋ ਜਾਏ ਪੰਜਾਬ ਦਾ ਕਿਉਂਕਿ ਥੋੜੇ ਦਿਨ ਪਹਿਲਾਂ ਹੀ ਮਨੋਰੰਜਨ ਕਾਲੀਆ ਦੇ ਘਰ ਡਿੱਗਿਆ ਹੈਂਡ ਗਰਨੇਡ ਮੰਦਰ ਤੇ ਡਿੱਗਿਆ ਪੁਲਿਸ ਚੌਕੀ ਤੇ ਡਿੱਗਿਆ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲੀਆਂ ਬਹੁਤੀਆਂ ਜਗ੍ਹਾ ਤੇ ਤਾਂ ਪੁਲਿਸ ਨੇ ਲੁਕੋ ਵੀ ਲਿਆ ਕਈ ਥਾਵਾਂ ਤੇ ਹੈਂਡ ਗਰਨੇਡ ਡਿੱਗਿਆ ਤੇ ਇਹਨਾਂ ਨੇ ਕਿਹਾ ਕਿ ਟਾਇਰ ਫਟਿਆ ਹੈ ਇਹ ਤਾਂ ਜੀ ਸਿਲੰਡਰ ਫਟਿਆ ਫੇਰ ਉਰੀ ਪੁਸ਼ਟੀ ਡੀਜੀਪੀ ਨੇ ਕੀਤੀ ਹੈ ਅਮ੍ਰਿਤਸਰ ਦਾ ਵਾਕਾ ਸੀ ਕਿ ਨਹੀਂ ਇਹ ਹੈਂਡ ਗਰਨੇਡ ਹੀ ਹੈ ਔਰ ਜਿੱਥੇ-ਜਿੱਥੇ ਮੀਡੀਆ ਨੂੰ ਨਹੀਂ ਪਤਾ ਲੱਗਦਾ ਉੱਥੇ-ਉੱਥੇ ਹੈਂਡ ਗਰਨੇਡ ਨੂੰ ਇਹ ਟਾਇਰ ਫਟਣ ਦੇ ਵਿੱਚ ਦਾ ਸਿਲੰਡਰ ਫਟਣ ਦੇ ਵਿੱਚ ਤਬਦੀਲ ਕਰ ਦਿੰਦੇ ਐ ਇਸੇ ਤਰ੍ਹਾਂ ਦਾ ਹੀ ਵਾਕਿਆ ਜਿਹੜੀ ਮੇਰੀ ਜਾਣਕਾਰੀ ਹੈ ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨੀ ਹੋਇਆ ਹੈ ਪਿਛਲੇ ਦਿਨੀ ਹੋਇਆ ਤੇ ਉਹ ਅੱਜ ਤੱਕ ਮੀਡੀਆ ਨੂੰ ਫਿਰ ਮੀਡੀਆ ਨੂੰ ਥ੍ਰੈਟ ਕਾਲਸ ਆਈ ਮੇਰੇ ਕੋਲ ਉਹ ਵੀ ਹੈਗੀ ਐ ਕਿਉਂਕਿ ਕੁਝ ਚੈਨਲਾਂ ਨੇ ਉਹ ਚਲਾਇਆ ਨਹੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਚਲਾਉਂਦੇ ਨਹੀਂ ਮੰਡੋਲ ਮੇਰੇ ਖਿਆਲ ਪੁਲਿਸ ਸਟੇਸ਼ਨ ਹੈ ਮਜੀਠਾ ਚ ਤੇ ਉੱਥੇ ਦਾ ਇਹ ਵਾਕਿਆ ਉਹਨਾਂ ਨੇ ਨਹੀਂ ਚਲਾਇਆ ਜਿਹਨੂੰ ਪਤਾ ਹੀ ਨਹੀਂ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਚਲਾਓਗੇ ਤੇ ਅਸੀਂ گاਉ ਨੂੰ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਜਿਹੜੇ ਤੁਹਾਨੂੰ ਬੰਬ ਤਬਾਕੇ ਮਿਲਣਗੇ ਪੰਜਾਬ ਚ ਸੋ ਅੱਜ ਦਾ ਜਿਹੜਾ ਹੁਣੇ-ਹੁਣੇ ਮੇਰੇ ਕੋਲ ਇੱਕ ਖਬਰ ਵੀ ਹੈ ਹਿੰਦੀ ਅਖਬਾਰ ਚ ਲੱਗੀ ਸੀ ਪਾਕਿਸਤਾਨ ਸੇ ਆਏ 55 ਗਰਨੇਡ ਮੇਂ ਸੇ 9 ਅਬ ਤੱਕ ਟ੍ਰੇਸ ਨਹੀਂ ਹੋਏ ਇਹ ਟਵੀਟ ਵੀ ਕੀਤਾ ਅੱਜ ਵਿਰੋਧੀ ਧਿਰ ਦੇ ਨੇਤਾ ਨੇ ਆਲਰੇਡੀ ਅਖਬਾਰ ਚ ਇਹ ਗੱਲ ਲਿਖੀ ਹੈ Hindu ਨੇਤਾ ਪਰ ਹਮਲੇ ਕੇ 48 ਦਿਨ ਪਹਿਲੇ تھے ਇਨਪੁਟ ਬਾਜਪਾ ਕੇ 11 ਨੇਤਾ ਕੋਲ ਵਾਈ ਪਲਸ ਸਿਕਿਉਰਿਟੀ ਕਹਿੰਦੇ ਆ ਕਿ ਆਈਬੀ ਨੇ 48 ਦਿਨ ਪਹਿਲਾ ਕਹਿ ਦਿੱਤਾ ਸੀ ਕਿ ਕਿਸੇ ਹਿੰਦੂ ਨੇਤਾ ਤੇ ਹਮਲਾ ਹੋਣ ਵਾਲਾ ਮੁੱਖ ਮੰਤਰੀ ਸਾਹਿਬ ਇਹ ਗੱਲ ਕਿਨੇ ਵੀ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ ਪ੍ਰਤਾਪ ਸਿੰਘ ਬਾਜਵਾ ਕੋਈ ਇਨਫੋਰਮੇਸ਼ਨ ਕਿਵੇਂ ਆ ਗਈ ਜੇ ਤੁਹਾਡੇ ਕੋਲੇ ਭਾਈ ਸਾਹਿਬ ਇਨਫੋਰਮੇਸ਼ਨ ਹੋਵੇ ਮਾਨ ਸਾਹਿਬ ਤਾਂ ਫਿਰ ਰੋਜ ਪੁਲਸ ਚੌਕੀਆਂ ਤੇ ਹਮਲੇ ਕਿਵੇਂ ਹੋਣ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸੀ ਜਿਹੜੀ ਜਾਨੀ ਕਿ ਜਿਹੜੀ ਪੰਜਾਬ ਪੁਲਿਸ ਸੋ ਕਾਲਡ ਤੁਹਾਡੀ ਪੰਜਾਬ ਪੁਲਿਸ ਹੈ ਜਿਹਦੇ ਤੁਸੀਂ ਗ੍ਰਹਿ ਮੰਤਰੀ ਹੋ ਉਹ ਫੇਲ ਹੈ ਇਸੇ ਕਰਕੇ ਦਾ ਹੈਂਡ ਗ੍ਰੇਨੇਡ ਰੋਜ਼ਾਨਾ ਦਿਖਦਾ ਹੈ ਜੇ ਤੁਹਾਡੀ ਇੰਟੈਲੀਜੈਂਸੀ ਦਾ ਸੀਆਈਡੀ ਸਹੀ ਹੋਵੇ ਤਾਂ ਫਿਰ ਹੈਂਡ ਗਰਨੇਡ ਉਹ ਡਿੱਗਣ ਹੀ ਨਾ ਦੇਵੇ ਤੁਹਾਡੇ ਤਾਂ ਇੰਟੈਲੀਜੈਂਸ ਬਿਊਰੋ ਦੇ ਦਫਤਰ ਤੇ ਹਮਲਾ ਹੋ ਗਿਆ ਹੈਂਡ ਗਰਨੇਡ ਦਾ ਤੇ ਤੁਹਾਡੀ ਇੰਟੈਲੀਜੈਂਸ ਨੂੰ ਤਾਂ ਉਦੋਂ ਹੀ ਪਤਾ ਲੱਗਿਆ ਹੁਣ ਜੇ ਬਾਜਵਾ ਸਾਹਿਬ ਨੇ ਖਸ਼ਤਾ ਜ਼ਾਹਿਰ ਕੀਤਾ ਹੈ ਕਿ ਭਾਈ ਸਾਡੇ ਪੰਜਾਬ ਤੇ ਹੈਂਡ ਗਰਨੇਡ ਹੋਰ ਡਿੱਗ ਸਕਦੇ ਹੈ ਮੈਨੂੰ ਪੁਖਤਾ ਜਾਂਚ ਰਿਪੋਰਟ ਹੈ ਤੇ ਇਹ ਰਿਚਮ ਪ੍ਰਤਾਪ ਸਿੰਘ ਬਾਜਵਾ ਦਾ ਕੀ قصੂਰ ਹੈ ਭਾਈ ਕੀ ਗੁਨਾਹ ਕਰਤਾ ਪ੍ਰਤਾਪ ਸਿੰਘ ਬਾਜਵਾ ਨੇ ਤੁਹਾਡੇ ਹੀ ਬਹੁਤ ਸਾਰੇ ਅਫਸਰ ਦਸਦੇ ਨੇ ਆਸੇ ਪਾਸੇ ਲੋਕ ਮੈਂ ਕਹਿ ਦਿੰਦਾ ਕਿ ਯਾਰ ਜਿਸ ਤਰ੍ਹਾਂ ਦੀਆਂ ਘਟਨਾ ਕਰਮ ਵਾਪਰ ਰਿਹਾ ਹੈ ਰੋਜ਼ ਹੈਂਡ ਗਰਨੇਡ ਡਿੱਗ ਰਿਹਾ ਹੈ ਇਹ ਕਿਵੇਂ ਕਹੀਏ ਵੀ ਕੱਲ ਨੂੰ ਨਹੀਂ ਡਿੱਗਦਾ ਆਪਾਂ ਵੀ ਕਹੀਏ ਨੇ ਵੀ ਰੋਜ਼ ਹੀ ਡਿੱਗੀ ਜਾਂਦੇ ਐ ਤੇ ਹੋਰ ਵੀ ਡਿੱਗ ਸਕਦੇ ਐ ਤੁਸੀਂ ਕਹਿੰਦੇ ਹੋ ਸਾਨੂੰ ਜਾਣਕਾਰੀ ਦਿਓ ਪ੍ਰਤਾਪ ਸਿੰਘ ਬਾਜਵਾ ਦਾ ਪਾਕਿਸਤਾਨ ਨਾਲ ਹੱਥ ਤੁਸੀਂ ਤਾਂ ਗੱਲ ਨੂੰ ਕਹਿ ਦਿਓਗੇ ਵੀ ਆ ਜਿਹੜੇ ਬੱਬਰ ਖਾਲਸਾ ਦੇ ਨਾਲ ਬਾਜਵਾ ਸਾਹਿਬ ਦੀ ਲਿਆਜ ਵੀ ਹੈ ਬਾਜਵਾ ਸਾਹਿਬ ਦੇਸ਼ਟਰੋਹੀ ਹੈ ਕਾਂਗਰਸ ਨੂੰ ਵੀ ਨਾਲ ਦੇ ਨਾਲ ਨਸੀਅਤ ਦਿੱਤੀ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਾਂਗਰਸ ਪਾਕਿਸਤਾਨ ਦੇ ਨਾਲ ਜਿਨ੍ਹਾਂ ਦਾ ਹੱਥ ਹੈ ਉਹਨਾਂ ਦਾ ਸਾਥ ਦੇ ਰਹੀ ਹੈ ਕਾਂਗਰਸ ਵੀਰੇ ਤੇ ਆਪਾਂ ਆਪਦੀ ਸਪਸ਼ਟੀਕਰਨ ਦੇਵੇ ਸੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਕਿਉਂਕਿ ਪੁਲਿਸ ਲੁੱਟਾ ਖੋਆ ਗੈਂਗਸਟਰ ਮਰਡਰ ਤੁਹਾਡੇ ਸਰਪੰਚ ਨੇ ਇੱਕ ਦੋ ਸਟਾਰ ਦੋ ਤਾਰੇ ਵਾਲਾ ਮੋੜਿਆ ਤੇ ਤਰਨਤਰਚ ਐਸੇ ਹੀ ਮਾਰਤਾ ਤੇ ਤੁਸੀਂ ਕਹਿੰਦੇ ਹੋ ਤੁਹਾਡਾ ਇਸ ਪਾਸੇ ਦਾ ਧਿਆਨ ਨਹੀਂ ਹੈ ਤੁਹਾਡਾ ਇਸ ਪਾਸੇ ਧਿਆਨ ਹੈ ਕਿ ਕਿਦੋਂ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੂੰ ਦਬੋਚਣਾ ਹੈ ਕਿਦੋਂ ਫੜਨਾ ਹੈ ਕਿਦੋਂ ਇਹਨਾਂ ਦੀ ਧੌਣ ਤੇ ਗੋਡਾ ਰੱਖਣਾ ਹੈ ਸੋ ਇਹ ਗੱਲਾਂ ਸਾਰੇ ਪੰਜਾਬ ਦੇ ਲੋਕ ਜਾਣਦੇ ਐ ਇਸ ਤਰ੍ਹਾਂ ਨਹੀਂ ਚੱਲੇਗਾ ਹੋਰ ਮੈਂ ਬੇਨਤੀ ਕਰਨੀ ਚਾਹਨਾ ਪੰਜਾਬ ਦੇ ਡੀਜੀਪੀ ਨੂੰ ਕਿ ਆ ਜਿਹੜਾ ਕੰਮ ਹੈ ਨਾ ਇਹ ਪੁਲਿਸ ਨੇ ਕੰਮ ਵੇਡ ਰੱਖਿਆ ਹੈ ਕਿ ਜਿਰੋ ਮਰਜੀ ਪੁਲਿਸ ਅਫਸਰਾਂ ਨੂੰ ਕਿਸੇ ਦੇ ਘਰੇ ਭੇਜ ਕੇ ਤੇ ਦਬਾ ਲੋ ਤੇ ਡਰਾ ਲੋ ਇਹ ਬੰਦ ਕਰ ਦਿਓ ਜਨਾਬ ਸਦਾ ਸਰਦਾਰੀਆਂ ਨਹੀਂ ਰਹਿਣੀਆਂ ਪਹਿਲਾਂ ਕਹਿੰਦਾ ਸੀ ਇੱਕ ਬੰਦਾ ਜਿਹੜਾ 25 ਸਾਲ ਸਾਡਾ ਰਾਜ ਰਊਗਾ ਉਹਨਾਂ ਦਾ ਰਾਜ 25 ਸਾਲ ਨਹੀਂ ਰਿਹਾ ਉਹਨਾਂ ਦੇ ਕੀ ਹਾਲਾਤ ਹੈ ਉਹ ਦੇਖ ਲਓ ਤੇ ਹਾਲਾਤ ਇਸ ਸਰਕਾਰ ਦੇ ਵੀ ਜੋ ਹੋਣੇ ਆ ਤੁਹਾਨੂੰ ਪਤਾ ਲੱਗ ਜਣੇ ਔਰ ਗੱਲ ਫਿਰ ਜਿਹੜੇ ਆ ਪੁਲਿਸ ਅਫਸਰ ਹੈ ਜਿਹੜੇ ਬਿਨਾਂ ਵਜ੍ਹਾ ਬਿਨਾਂ ਪ੍ਰੂਫ ਬਿਨਾਂ ਕਿਸੇ ਗੱਲਬਾਤ ਤੋਂ ਜਿਹੜੇ ਮੁਕਦਮੇ ਦਰਜ ਕਰਦੇ ਹੈ ਔਰ ਵਿਰੋਧੀ ਧਿਰ ਦੇ ਘਰੇ ਸਾਡੇ ਆਪੋਜੀਸ਼ਨ ਕੈਬਨਿਟ ਰੈਂਕ ਦਾ ਅਹੁਦਾ ਹੁੰਦਾ ਉਰੇ ਘਰੇ ਹੀ ਅਫਸਰ ਸਹਿਬਾਨ ਚਲੇ ਗਏ ਫਿਰ ਬਾਕੀ ਕੀ ਰਹਿ ਗਿਆ ਪਰਤਾਪ ਸਿੰਘ ਬਾਜਵਾ ਜਾਂ ਅਸੀਂ ਕਿਸੇ ਗ੍ਰਿਫਤਾਰੀ ਤੋਂ ਡਰਦੇ ਨਹੀਂ ਆ ਲੇਕਿਨ ਮੇਰੀ ਇਹ ਬੇਨਤੀ ਵੀ ਹੈ ਤੇ ਇਹਨੂੰ ਜੇ ਤੁਸੀਂ ਚੇਤਾਵਨੀ ਸਮਝਣਾ ਤਾਂ ਉਹ ਵੀ ਹੈ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਓ ਜੀਰੇ ਨਾਲ ਹੋਰ ਹਾਲਾਤ ਖਰਾਬ ਹੋ ਜਾਣ ਕਾਂਗਰਸ ਪਾਰਟੀ ਬਿਲਕੁਲ ਚੁੱਪ ਨਹੀਂ ਬੈਠੇਗੀ ਅਗਰ ਸਾਡੇ ਵਿਰੋਧੀ ਧਿਰ ਤੇ ਕਰੋ ਮੈਂ ਕਹਿੰਦਾ ਅਗਰ ਸਾਡੇ ਵਿਰੋਧੀ ਧਿਰ ਤੇ ਸਾਡੇ ਲੀਡਰ ਤੇ ਪ੍ਰਤਾਪ ਸਿੰਘ ਬਾਜਵਾ ਤੇ ਕੋਈ ਇਸ ਤਰ੍ਹਾਂ ਦਾ ਗਲਤ ਕੋਈ ਜੇਲਾ ਤੋਂ ਨਹੀਂ ਡਰਦਾ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਆਵਿਆ ਨੂੰ ਵੀ ਇਸ ਗੱਲ ਦੇ ਸਿੱਟੇ ਭੁਗਤਨੇ ਪੈਣੇ ਆ ਸੋ ਇਸ ਗੱਲ ਦੀ ਕੋਈ ਐਸੀ ਗੱਲ ਨਾ ਕਰੋ ਇਹ ਤਾਂ ਆਮ ਮੂਵਮੈਂਟ ਤੌਰ ਤੇ ਹੀ ਵਿਸਲ ਬਲੋਅਰ ਹੁੰਦਾ ਜਿਹੜਾ ਆਪੋਜੀਸ਼ਨ ਦਾ ਲੀਡਰ ਹੁੰਦਾ ਉਹ ਕਹਿੰਦਾ ਰਹਿੰਦਾ ਤੁਸੀਂ ਕਹਿੰਦੇ ਸਾਡੇ ਕੋਲੇ ਇਨਫੋਰਮੇਸ਼ਨ ਹੀ ਮੂਸੇ ਵਾਲੇ ਦਾ ਇੰਟੈਲੀਜੈਂਸ ਨੇ ਦੱਸਿਆ ਸੀਗਾ ਤੁਹਾਨੂੰ ਦਿੱਲੀ ਦੀ ਨੇ ਕੀ ਇਹ ਰੈਂਬੁਸ਼ ਲੱਗ ਸਕਦਾ ਹੈ ਇਹਨੂੰ ਮਾਰਿਆ ਜਾ ਸਕਦਾ ਹੈ ਔਰ ਤੁਸੀਂ ਉਹਨਾਂ ਦੀ ਸਕਿਉਰਿਟੀ ਵਾਪਸ ਲੈ ਕਿ ਉਹ ਮਾਰਿਆ ਗਿਆ ਅੱਜ ਤੱਕ ਫਿਰ ਤੁਸੀਂ ਕੀ ਕਰਤਾ ਦੱਸੋ ਕੋਛ ਹੋਇਆ ਨਹੀਂ ਸੋ ਮੇਰੀ ਬੇਨਤੀ ਹੈ ਹਾਲਾਤ ਖਰਾਬ ਕਰ ਦਿੱਤੇ ਹੈ ਤੁਸੀਂ ਕਿਉਂਕਿ ਤੁਹਾਡੀ ਪੁਲਿਸ ਫੋਰਸ ਉਹ ਪੁਲਿਸ ਫੋਰਸ ਨਹੀਂ ਰਹੀ ਹੈ ਉਹ ਹੱਥ ਠੋਕੂ ਸਰਕਾਰ ਦੇ ਪਿੱਠੂ ਬਣ ਗਏ ਨੇ ਔਰ ਥੱਲੇ ਤੋਂ ਲੈ ਕੇ ਉੱਪਰ ਤੱਕ ਮੈਨੂੰ ਤਾਂ ਹੈਰਾਨੀ ਹੈ ਡੀਜੀਪੀ ਪੰਜਾਬ ਤੇ ਕਿ ਬਿਲਕੁਲ ਪਤਾ ਨਹੀਂ ਕੀ ਗੱਲ ਹੋ ਗਈ ਹੈ ਸੱਚ ਨੂੰ ਸੱਚ ਦੇ ਝੂਠ ਨੂੰ ਝੂਠ ਕਹਿਣਾ ਸਿੱਖੋ ਜੇ ਯਸਰ ਕਹੋਗੇ ਤਾਂ ਫਿਰ ਨੁਕਸਾਨ ਹੋ ਜਾਏਗਾ ਜਨਾਬ ਸੋ ਮੈਂ ਆਸ ਕਰਦਾ ਹੈ ਕਿ ਇਹ ਸਾਰੇ ਪੰਜਾਬੀ ਇਸ ਗੱਲ ਤੇ ਧਿਆਨ ਦੇਣਗੇ ਕਿ ਜਿਹੜਾ ਵੀ ਵਿਰੋਧੀ ਧਿਰ ਦੇ ਜਿਹੜਾ ਵੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕਦਾ ਹੈ ਉਹੀ ਆਵਾਜ਼ ਦਬਾਉਣ ਦਾ ਇਹ ਤਰੀਕਾ ਹੈ ਲੇਕਿਨ ਆਸੀਂ ਡਰੇ ਹੋ ਨਾ ਅਸੀਂ ਡਰਾਂਗੇ ਔਰ ਲੜਾਂਗੇ ਮਰਦੇ ਦਮ ਤੱਕ ਔਰ ਅਗਰ ਕਿਸੇ ਨੇ ਵਿਰੋਧੀ ਧਿਰ ਦਾਏ ਨੇਤਾ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਉਹ ਰਸਿੱਟੇ ਗੰਭੀਰ ਹੋਣਗੇ ਮੈਂ ਅਫਸਰਾਂ ਨੂੰ ਤੇ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਚੇਤਾਵਨੀ ਦੇਣੀ ਚਾਹਣਾ ਹੈ ਜੀ ਸਾਹਿਬ ਕੀ ਸਟੈਲਿਜੈਂਸ ਕਰਦੇ ਵਿੱਚ ਭੇਜਣਾ کوشش ਕਰਨਾ ਸਾਬਤ ਕੀ ਕਰਨਾ ਚਾਹੁੰਦੀ ਹੈ ਪਰਚਾ ਮਕਦਮਾ ਦਰਜਕ ਦੇਣਾ ਚਾਹੁੰਦੀ ਹੈ ਤੁਸੀਂ ਵੇਖਿਆ ਹੋਣਾ ਪਹਿਲਾਂ ਬੱਗੇ ਤੇ ਫਿਰ ਹਲਕਾ ਲੰਬਾ ਤੇ ਫਿਰ ਹੋਰ ਨੇਤਾਵਾਂ ਤੇ ਹੁਣ ਵਿਰੋਧੀ ਤੇ ਰੈਲੀ ਲੀਡ ਤੇ ਬਿੰਕ ਸਾਹਿਬ ਜੇ ਗੱਲ ਕਰੀਏ ਪਤਵਾਂ ਗੁਰਪੰਤ ਗੁਰ ਪਤਵੰਤ ਸਿੰਘ ਪੰਨੂ ਨੇ ਅਭਿਡਰ ਕਰ ਸਾਹਿਬ ਦੀ ਜਨਮ ਦਿਤੀ ਤੇ ਸਟੈਚੂ ਤੋੜਨ ਦੀ ਇੱਕਣੀ ਕੀਤੀ ਹੈ ਕਿਨੇ ਦੇਖੋ ਹਲਿਓ ਇਹ ਪੰਨੂ ਤੇ ਕਾਰਵਾਈ ਕਰੋ ਮਾਰੋ ਜੁੱਤੀਆਂ ਪੰਨੂ ਤੇ ਲਿਆ ਕੇ ਇੱਥੇ ਦਿਓ ਪਰਚਾ ਤੁਸੀਂ ਕਹਿੰਦੇ ਸੀ ਅਸੀਂ ਫਲਾਣੇ ਨੂੰ ਬਾਹਰੋਂ ਲਿਆਵਾਂਗੇ ਕਿਸੇ ਨੂੰ ਲਿਆਦਾ ਨਹੀਂ ਤੁਸੀਂ ਅਸੀਂ ਪੰਨੂ ਦੇ ਖਿਲਾਫ ਹ ਲੇਕਿਨ ਇਹਦੇ ਪਿੱਛੇ ਸਾਜ਼ਿਸ਼ ਵੀ ਹੈਗੀ ਹੈ ਮੈਂ ਤੁਹਾਨੂੰ ਦੱਸਾਂ ਪੰਜਾਬ ਨੂੰ ਉਜਾੜਨ ਦੀ ਅੱਜ ਤੱਕ ਨਹੀਂ ਹੋਇਆ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨ ਲਿਖਿਆ ਜਾਣਾ ਸਟੈਚੂ ਤੇ ਔਰ ਅੱਜ ਤੱਕ ਨਹੀਂ ਹੋਇਆ ਮੰਦਿਰ ਚ ਹਾਈਡ ਗ੍ਰੇਨਾਈਟ ਡਿੱਗਣਾ ਮੈਨੂੰ ਗਹਿਰੀ ਸਾਜ਼ਿਸ਼ ਦਾ ਸ਼ਿਕਾਰ ਬੰਦਾ ਨਜ਼ਰ ਆ ਰਿਹਾ ਪੇਰਾ ਪੰਜਾਬ ਕਿਤੇ ਇਹ ਵੋਟਾਂ ਦੀ ਰਾਜਨੀਤੀ ਤਾਂ ਨਹੀਂ ਕਿਤੇ ਹਿੰਦੂ ਨੂੰ ਪੋਲਰਾਈਜੇਸ਼ਨ ਕਰਨ ਦੀ ਰਾਜਨੀਤੀ ਤਾਂ ਨਹੀਂ ਕਿਉਂਕਿ ਇੱਥੋਂ ਦਾ ਜਿਹੜਾ ਹਿੰਦੂ ਹੈ ਸਿੱਖ ਹੈ ਦਲਿਤ ਹੈ ਉਹ ਮੋਡਰੇਟ ਹੈ ਇੱਥੇ ਭਾਈਚਾਰਾ ਜ਼ਿਆਦਾ ਹੈ ਜਾਤੀਵਾਦ ਸਾਡੇ ਬਿਲਕੁਲ ਨਹੀਂ ਹੈ ਪੰਜਾਬ 'ਚ ਮੈਂ ਬੇਸ਼ੱਕ ਸਿੱਖ ਹਾਂ ਇਹ ਹਿੰਦੂ ਦੇ ਖਿਲਾਫ ਕੋਈ ਸਿੱਖ ਕੰਮ ਕਰ ਰਿਹਾ ਹੋਵੇਗਾ ਤਾਂ ਉਹ ਸਿੱਖ ਦੇ ਖਿਲਾਫ ਖੜੇ ਹੋਵਾਂਗੇ ਸੋ ਅੱਜ ਇਸ ਕਰਕੇ ਪ੍ਰੈਸ ਕਾਨਫਰੰਸ ਬੁਲਾਈ ਹੈ ਕਿ ਅੱਜ ਵਿਸਾਖੀ ਦਾ ਦਿਹਾੜਾ ਹੈ ਅੱਜ ਖਾਲਸੇ ਦਾ ਸਥਾਪਨਾ ਦਿਵਸ ਹੈ ਇਹੋ ਜੇ ਮੌਕੇ ਤੇ ਨਵੇਂ ਰੀਤੀ ਰਿਵਾਜ ਨਾ ਪਾਓ ਤਾਂ ਜੋ ਜਿਹੜੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਨੂੰ ਭੁਗਤੇ ਨਹੀਂ ਪੈਂ ਅੱਛਾ ਮਨੀ ਸਾਹਿਬ ਅੱਜ ਰੈਲੀ ਵੀ ਹੋਈ ਹੈ ਸਮਰਥਕ ਉੱਥੇ ਪਹੁੰਚੇ ਨੇ ਖਾਲਿਸਤਾਨ ਦੇ ਝੰਡੇ ਲੈ ਕੇ ਵਿਸਾਖੀ ਦੇ ਵਿੱਚ ਦੇਖੋ ਜੀ ਅਸੀਂ ਤਾਂ ਹਿੰਦੁਸਤਾਨੀ ਆ ਅਸੀਂ ਖਾਲਿਸਤਾਨ ਦੇ ਹਮਾਇਤੀ ਨਹੀਂ ਹੈ ਔਰ ਜਿਹੜੇ ਲੋਕ ਹਿੰਦੁਸਤਾਨ ਦੀ ਸਰਜ਼ਮੀਨ ਤੇ ਖਾਲਿਸਤਾਨ ਜਿੰਦਾਬਾਦ ਦੀ ਗੱਲ ਕਰਦੇ ਆ ਉਹਨਾਂ ਦਾ ਇਸ ਦੇਸ਼ ਨਾਲ ਕੋਈ ਤਲੁਕਾਤ ਨਹੀਂ ਅਸੀਂ ਉਹਨਾਂ ਦੇ ਗੈਰ ਉਹਨਾਂ ਦੇ ਬਿਲਕੁਲ ਵਿਰੋਧ ਹੈ ਇਹੋ ਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਅੱਛਾ ਸੁਖਬੀਰ ਸਿੰਘ ਬਾਦਲ ਕਹ ਰਿਹਾ ਪੰਜਾਬ ਨੂੰ ਨੰਬਰ 1 ਬਣਾਉਂਦਾ ਉਹਨਾਂ ਦਾ ਫਰਜ਼ ਹੈ ਜੇਕਰ ਇਸ ਵਾਰ ਸਰਕਾਰ ਨਾ ਬਣੀ ਨੰਬਰ 1 ਨਾ ਬਣਾਇਆ ਤਾਂ ਸਿਆਸਤ ਨਹੀਂ ਕਰਨ ਦੀ ਜਿੰਦਗੀ ਬਾਕੀ ਛੱਡੋ ਸੁਖਬੀਰ ਸਿੰਘ ਬਾਦਲ ਦੀ ਗੱਲ ਜਨਾਬ ਪਹਿਲਾਂ 25 ਸਾਲ ਨੰਬਰ 1 ਬਣ ਰਹਿ ਗਏ ਪੰਜ ਵਾਰੀ ਤਾਂ ਉਹਨਾਂ ਦੇ ਪਿਤਾ ਜੀ ਨੂੰ ਮੁੱਖ ਮੰਤਰੀ ਬਣਾਤਾ ਹੁਣ ਇਹ ਗੱਲ ਨਾ ਕਰੋ ਅੱਜ ਦਾ ਗੰਭੀਰ ਮੁੱਦਾ ਇਹਦੇ ਤੇ ਗੱਲ ਕਰੋ 18 ਸਾਹਿਬ ਪੱਲੋ ਵੀ ਲਗਾਤਾਰ ਸਵਾਲ ਚੁੱਕੇ ਜਾ ਰਹੇ ਜਿਹੜੀ ਆਡੀਓ ਕਈ ਅਫਸਰਾਂ ਨਾਲ ਤੇ ਕੁੜੀ ਜੀ ਦੀ ਵਾਇਰਲ ਹੋਈ ਅੱਜ ਦਾ ਮੁੱਦਾ ਬੜਾ ਜਿਹੜਾ ਕਨਸਰਨ ਕੋਈ ਸਵਾਲ ਹੈਗਾ ਤਾਂ ਤੁਸੀਂ ਪਲੀਜ਼ ਮੇਰੇ ਕੋਲ ਕਰੋ ਕਿਉਂਕਿ ਇਹ ਵੱਡਾ ਤੇ ਗੰਭੀਰ ਮੁੱਦਾ ਹੈ ਕਿਉਂਕਿ ਸਾਡੇ ਸੀਐਲਪੀ ਤੇ ਜਾਣ ਬੁਝ ਕੇ ਦਬਾਬ ਉਡਾਉਣ ਦੀ ਖਾਤਰ ਸਰਕਾਰ ਵੱਲੋਂ ਗੰਭੀਰ ਇਲਜ਼ਾਮ ਲਾਏ ਜਾ ਰਹੇ ਜਿਨ੍ਹਾਂ ਦੀ ਕਿ ਮੈਂ ਨਿੰਦਾ ਕਰਦਾ ਹਾਂ ਔਰ ਜਿਹੜੇ ਕਿ ਬਿਲਕੁਲ ਬੇਬੁਨਿਆਦ ਨੇ ਪ੍ਰਤਾਪ ਸਿੰਘ ਬਾਜਵਾ ਦਾ ਪਰਿਵਾਰ ਹਮੇਸ਼ਾ ਇਸ ਹਿੰਦੁਸਤਾਨ ਦੇ ਲਈ ਆਪਣੇ ਦੇਸ਼ ਲਈ ਤੇ ਆਪਣੇ ਪੰਜਾਬ ਦੇ ਲਈ ਉਹਨਾਂ ਦੇ ਪਰਿਵਾਰ ਦੇ ਸ਼ਹਾਦਤ ਦਿੱਤੀ ਹੈ ਸਰ ਜੀ ਕਾਰਵਾਈ ਹੁੰਦੀ ਹੈ ਤੁਸੋਂ ਬਾਅਦ ਬਾਅਦ ਤੁਹਾਡੀ ਕੀ ਰਣਨੀਤੀ ਇਹ ਤਾਂ ਦੱਸਾਂਗੇ ਫਿਰ ਕਾਰਵਾਈ ਜਦੋਂ ਕਰਨਗੇ ਫਿਰ ਦੱਸਾਂਗੇ ਰਾਜਨੀਤੀ ਰਣਨੀਤੀ ਕੀ ਕੋਈ ਗੱਲ ਨਹੀਂ ਅਜੇ ਪੁੱਛਗਿੱਛ ਹੈ ਸਾਨੂੰ ਕੀ ਇਤਰਾਜ ਹੈ ਕੋਈ ਪੁੱਛਗਿੱਛ ਕਰਨੀ ਹੈ ਕਰ ਲੋ ਲੇਕਿਨ ਤੋਹੀਨ ਹੈ ਸੀਐਲਪੀ ਲੀਡਰ ਪਰ ਉਹਨਾਂ ਨੇ ਆਪਣਾ ਪੂਰਾ ਯੋਗਦਾਨ ਦਿੱਤਾ ਉਹਨਾਂ ਨੇ ਕਿਹਾ ਕਿ ਸੋਰਸਸ ਰਾਹੀਂ ਮੈਨੂੰ ਪਤਾ ਲੱਗਿਆ ਤੁਸੀਂ ਪੁਲਿਸ ਕੋਲੇ ਪੁਲਿਸ ਰੋਜ਼ ਕਹਿੰਦੀ ਹੈ ਸਾਨੂੰ ਤੁਹਾਡੀ ਕੌਣ ਇਨਕੁਆਇਰੀ ਕਰੇਗਾ ਭਾਈ ਤੁਸੀਂ ਜਦੋਂ ਕਿਹਾ ਸੀ ਵੀ ਬੀਜੇਪੀ ਲੋਟਸ ਜਿਹੜਾ ਮਿਸ਼ਨ ਲੋਟਸ ਸੀਗਾ ਐਫਆਈਆਰ ਕਰਾਈ ਸੀ 25-25 ਲੱਖ ਰੁਪਏ ਦੇ ਰਹੇ ਸੀ 50-50 25-25 ਕਰੋੜ 5-5 ਕਰੋੜ ਦੀ ਗੱਲ ਕਰਦੇ ਸੀ ਤੁਹਾਡੀ ਕਿਸੇ ਚੀਜ਼ ਦੀ ਇਨਕੁਆਇਰੀ ਨਹੀਂ ਹੋਣੀ ਸੋ ਮੇਰੇ ਕਹਿਣ ਦਾ ਮਤਲਬ ਇਸ ਤਰ੍ਹਾਂ ਰਾਜਨੀਤਿਕ ਲੋਕਾਂ ਨੂੰ ਆਪੋਜੀਸ਼ਨ ਵਾਲਿਆਂ ਨੂੰ ਇਸ ਤਰ੍ਹਾਂ ਦਬਾਉਣਾ ਨਹੀਂ ਚਾਹੀਦਾ